ਮੀਡੀਅਮ ਰੇਂਜ ਦੇ ਵਿੱਚ ਘੈਂਟ ਜਿਹਾ ਥੀਏਟਰ ਇੰਸਟਾਲ ਕਰਨਾ ਹੋਵੇ ਨਾ, ਉਹ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਆ। ਸਭ ਤੋਂ ਪਹਿਲਾਂ ਜੇ ਤਾਂ ਪ੍ਰੋਜੈਕਟਰ ਦੀ ਗੱਲ ਕਰੀਏ ਨਾ, ਤਾਂ JVC company ਬਹੁਤ ਵਧੀਆ, ਇਹਨਾਂ ਦਾ ਕੋਈ ਵੀ 4K projector ਲੈ ਸਕਦੇ ਹਾਂ ਆਪਾਂ। ਤੇ ਜੇ ਸਪੀਕਰਾਂ ਦੀ ਗੱਲ ਕਰੀਏ, ਇੱਥੇ ਆਪਣੇ ਤਿੰਨ ਸਪੀਕਰ ਸਾਹਮਣੇ ਜਾਣੇ ਆ ਇਨ ਵਾਲ, ਤਾਂ ਆਪਾਂ ਨਾ ਇੱਥੇ ਗ੍ਰੈਂਡ ਵਿਊ ਦੀ ਸਕਰੀਨ ਯੂਜ਼ ਕਰਨੀ ਆ ਜਿਹਦੇ ਵਿੱਚ ਦੀ ਆਵਾਜ਼ ਮਤਲਬ ਟਰੈਵਲ ਕਰੂਗੀ। ਤਾਂ ਜਿਹੜੇ ਉੱਪਰ ਲੱਗਣੇ ਆ, ਫੋਰ ਸਪੀਕਰ ਉੱਪਰ ਲੱਗਣੇ ਆ, ਉਹ ਵੀ ਸਾਰੇ ਸੇਮ ਬ੍ਰਾਂਡ ਦੇ ਆ, ਕੈਫ ਬ੍ਰਾਂਡ ਦੇ ਆਪਾਂ ਯੂਜ਼ ਕਰ ਰਹੇ ਆ। ਇਹ ਥੋੜਾ ਬੈਟਰ ਬ੍ਰਾਂਡ ਆ। ਤਾਂ ਜਿਹੜੇ ਸਾਹਮਣੇ ਲੱਗਣੇ ਉਹ QL series ਵਾਲੇ ਆ, ਆਵੇ ਇਦਾਂ ਦੇ ਦਿਖਦੇ ਆ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹਨਾਂ 'ਚ ਸਾਊਂਡ ਕੁਆਲਿਟੀ ਥੋੜੀ ਜਿਹੀ ਬੈਟਰ ਹੁੰਦੀ ਹੈ ਬਾਕੀਆਂ ਨਾਲੋਂ, ਤਾਂ ਆਪਾਂ MR series ਦੇ ਯੂਜ਼ ਕਰ ਰਹੇ ਹਾਂ ਚਾਰ ਸਪੀਕਰ। ਸਾਹਮਣੇ ਆਪਾਂ ਯੂਜ਼ ਕਰਾਂਗੇ ਇੱਕ ਐਪੀਸੋਡ ਕੰਪਨੀ ਦਾ ਸਬਵੂਫਰ, ਜਾਂ ਤਾਂ ਇੱਧਰ ਲਾ ਲਾਂਗੇ ਜਾਂ ਇੱਧਰ ਲਾ ਲਾਂਗੇ, ਉਹ ਕਸਟਮਰ ਦੀ ਪ੍ਰੈਫਰੈਂਸ ਤੇ। ਤੇ ਜਿਹੜਾ ਐਂਪਲੀਫਾਇਰ ਯੂਜ਼ ਕਰ ਰਹੇ ਹਾਂ, ਉਹ ਆਪਾਂ ਸੋਨੀ ਦਾ ਯੂਜ਼ ਕਰ ਰਹੇ ਹਾਂ। ਐਂਪਲੀਫਾਇਰ ਕੋਈ ਵੀ ਯਾਮਾ ਦਾ ਵੀ ਯੂਜ਼ ਕਰ ਸਕਦੇ ਹੋ ਤੁਸੀਂ, ਡੈਨਨ ਦੇ ਵੀ ਬਹੁਤ ਵਧੀਆ ਆ। 7 ਚੈਨਲ ਵਾਲਾ ਐਂਪਲੀਫਾਇਰ ਯੂਜ਼ ਕਰਨਾ ਆਪਾਂ ਇੱਥੇ। ਤਾਂ ਦੇਖਦੇ ਹਾਂ, ਬਣਾਉਣੇ ਆ ਗੱਲ, ਤੁਹਾਨੂੰ ਦਿਖਾਉਣੇ ਆ ਪ੍ਰੋਸੈਸ ਸਾਰਾ। ਸੋ ਫਰੰਟ ਵਾਲੇ ਸਪੀਕਰ ਵੀ ਲੱਗ ਗਿਆ। ਜਿਹੜਾ ਆਹ ਵਾਲਾ ਸਪੀਕਰ ਹੈ ਨਾ, ਇਹ ਆਪਾਂ ਨੂੰ 4 ਇੰਚ ਆਫ ਕਰਨਾ ਪਿਆ ਤਾਂ ਕਿਉਂਕਿ ਇੱਥੇ ਸਟੱਡ ਸੀਗਾ। ਐਜ਼ ਲੌਂਗ ਐਜ਼ ਆਪਾਂ ਸਕਰੀਨ ਦੇ ਬਿਹਾਈਂਡ ਰਹਿੰਦੇ ਆ, ਤਾਂ ਆਪਾਂ ਨੂੰ ਸਾਊਂਡ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਇੱਕ ਹੋਰ ਜ਼ਰੂਰੀ ਗੱਲ, ਪ੍ਰੋਜੈਕਟਰ ਚਾਹੇ ਕਿਸੇ ਕੰਪਨੀ ਦਾ ਲਵਾ ਲਿਓ, 4K ਦੇ ਵਿੱਚ ਸਾਰੀਆਂ ਕੰਪਨੀਆਂ ਬਹੁਤ ਵਧੀਆ, ਪਰ ਮੇਕ ਸ਼ੋਰ ਹਮੇਸ਼ਾ ਲੇਜ਼ਰ ਵਾਲਾ ਪ੍ਰੋਜੈਕਟਰ ਲਵਾਇਓ। ਵੇਚਣ ਵਾਲੇ ਅੱਜ ਕੱਲ੍ਹ ਬਲਬ ਵਾਲਾ ਵੀ ਵੇਚੀ ਜਾਂਦੇ ਆ, ਬਟ ਉਹ ਚੀਜ਼ ਓਲਡ ਹੋ ਚੁੱਕੀ ਆ, ਉਹਦੇ ਤੇ ਕੋਈ ਫਾਇਦਾ ਨਹੀਂਗਾ ਪੈਸੇ ਵੇਸਟ ਕਰਨ ਦਾ।
ਜਿੱਦਾਂ ਮੈਂ ਪਿਛਲੀ ਵੀਡੀਓ 'ਚ ਕਿਹਾ ਸੀਗਾ ਕਿ ਕੰਡਿਊਟ ਜ਼ਰੂਰ ਪਾਉਣਾ ਥੀਏਟਰ 'ਚ, ਉਸੇ ਕੰਡਿਊਟ 'ਚੋਂ ਆਪਾਂ HDMI ਖਿੱਚ ਲਈ ਆ। ਐਂਡ ਪ੍ਰੋਜੈਕਟਰ ਹਮੇਸ਼ਾ ਫਰੰਟ ਵਾਲ ਤੋਂ 12 ਤੋਂ 15 ਫੁੱਟ ਦੇ ਵਿੱਚ ਵਿੱਚ ਹੋਣਾ ਚਾਹੀਦਾ।
ਸੋ ਜਿਹੜੀ ਵੀ ਡੈਡੀਕੇਟਿਡ ਸਪੇਸ ਹੋਣੀ ਚਾਹੀਦੀ ਹੈ ਸਬਵੂਫਰ ਦੀ, ਉਹਦੇ ਮੂਹਰੇ ਇਦਾਂ ਦੀ ਜਾਲੀ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਸਾਊਂਡ ਵਧੀਆ ਟਰੈਵਲ ਹੋ ਸਕੇ। ਨਹੀਂ ਤਾਂ ਕੀ ਹੁੰਦਾ ਆ ਕਿ ਆਹ ਕੈਬਨਟਾਂ ਛਣਕਣ ਲੱਗ ਜਾਂਦੀਆਂ ਥੋੜ੍ਹੀਆਂ ਥੋੜ੍ਹੀਆਂ। ਇਹਦੇ ਤੇ ਨਾ ਇੱਕ ਚੀਜ਼ ਦਾ ਖਿਆਲ ਜ਼ਰੂਰ ਰੱਖਣਾ, ਇੱਥੇ front, right front, left, center ਇਦਾਂ ਲਿਖਿਆ ਹੁੰਦਾ ਨਾ, ਉਹਨਾਂ ਦਾ ਮਤਲਬ ਆ ਕਿ ਇੱਥੋਂ ਸਿਟਿੰਗ ਏਰੀਏ ਤੋਂ ਆਪਾਂ ਕਿੱਦਾਂ ਫਰੰਟ, ਲੈਫਟ, ਸੈਂਟਰ, ਰਾਈਟ, ਉੱਦਾਂ ਹੀ ਸਰਾਊਂਡ ਵਾਲੇ। ਜੇ ਇੱਕ ਵੀ ਗਲਤ ਲੱਗ ਗਿਆ ਤਾਂ ਜਿੱਦਾਂ ਆਪਾਂ ਹੈ ਲਾਈਕ ਏਅਰਪੋਡ ਲਾਏ ਹੋਣ, ਲੈਫਟ ਵਾਲਾ ਰਾਈਟ ਚਲਾ ਲਈਏ, ਰਾਈਟ ਵਾਲਾ ਲੈਫਟ 'ਚ, ਉੱਦਾਂ ਵੀਅਰਡ ਆਵਾਜ਼ ਆਊਗੀ। ਉਸ ਤੋਂ ਅਗਲਾ ਸਟੈਪ ਆ ਸਕਰੀਨ ਨੂੰ ਅਸੈਂਬਲ ਕਰਨ ਦਾ। ਪ੍ਰੀਟੀ ਸਟ੍ਰੇਟ ਫਾਰਵਰਡ ਆ, ਸਾਰੀਆਂ ਇੰਸਟਰਕਸ਼ਨਸ ਵਿੱਚ ਹੀ ਦਿੱਤੀਆਂ ਹੁੰਦੀਆਂ, ਉਹਨਾਂ ਨੂੰ ਕੱਲੀ ਕੱਲੀ ਨੂੰ ਫੋਲੋ ਕਰੀ ਜਾਣਾ, ਜਿੱਦਾਂ ਆਈਕੀਆ ਦੇ ਟੇਬਲ ਬਣਾਉਣੇ ਹੁੰਦੇ ਆਪਾਂ। ਉਹਦੀਆਂ ਮਾਊਂਟਿੰਗ ਬਰੈਕਟਾਂ ਨੂੰ ਦੋ ਜਾਂ ਤਿੰਨ ਸਟੱਡ ਲੱਭ ਕੇ ਮਾਊਂਟ ਕਰ ਦੇਣਾ and we are good to go.
ਆਹ ਸਵਾਦ ਆ।
ਘੈਂਟ ਗੱਲ ਬਣ ਗਈ। ਜਿਹੜੇ ਕੈਫ ਦੇ ਸਪੀਕਰ ਆ ਨਾ, ਇਹਨਾਂ ਦੀ ਇੱਕ ਖਾਸੀਅਤ ਆ ਕਿ ਇਸ ਪ੍ਰਾਈਸ ਰੇਂਜ ਦੇ ਵਿੱਚ ਇਹਨਾਂ ਦੀ ਨਾ ਸਵੀਟ ਸਾਊਂਡ ਨੂੰ ਕੋਈ ਸਪੀਕਰ ਬੀਟ ਨਹੀਂ ਕਰ ਸਕਦਾ। ਸੁਣਿਓ।
ਮੇਰੀ ਚੜ੍ਹੀ ਜਵਾਨੀ ਦਾ ਰੌਲਿਆਂ ਦੇ ਨਾਲ ਰਿਹਾ ਅੰਕੜਾ ਜੱਟੀ ਦਾ।
King Kong ain't got shit on me.
ਘੈਂਟ ਗੱਲ ਬਣ ਗਈ ਬਈ। ਕਿਸੇ ਵੀ ਤਰੀਕੇ ਦਾ ਕੋਈ ਸਵਾਲ ਜਵਾਬ ਹੋਵੇ ਤਾਂ ਮੈਂ ਨੰਬਰ ਮੈਂਸ਼ਨ ਕਰ ਦਿੰਦਾ, ਕਾਲ ਜ਼ਰੂਰ ਕਰ ਲਿਓ। Thank you so much.